Hello guys, how are you?
ਚਿੱਠਾ ਪਾ ਲਿਆ ਅੱਜ। ਤੁਹਾਨੂੰ ਬਲੌਗ ਵੀਰੋ ਬਣਾ ਕੇ ਦਵਾਂਗੇ ਹੁਣ। ਗਿਆਨੀ ਤੇਜਵੀਰ ਸਿੰਘ ਜੀ ਐਸੇ ਦਮਦਮੀ ਟਕਸਾਲ ਵਾਲੇ।
ਸਤਿ ਸ੍ਰੀ ਅਕਾਲ ਗਾਇਸ, ਕੀ ਹਾਲ ਚਾਲ ਜੇ?
ਸਤਿ ਸ੍ਰੀ ਅਕਾਲ ਸਾਹਿਬ ਜੀ। ਵਧੀਆ ਵੀਰ ਜੀ।
ਠੀਕ ਠਾਕ ਜੀ?
ਹਾਂਜੀ। Hello guys, how are you?
ਤੇ ਮਿੱਤਰੋ, ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਿਆ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਰਾਤੀ ਇੱਥੇ ਆਪਣੇ ਦੋ ਤਿੰਨ ਦਿਨ ਹੋ ਗਏ ਬਾਬਾ ਜੀ ਇੱਥੇ ਆਏ ਹੋਏ ਆ, ਦਲ ਪੰਥ ਆਇਆ ਵਾ। ਤੇ ਰਾਤੀ ਵਲੌਗ ਦੀ ਵੇਖ ਹੀ ਲਿਆਣਾ ਰਾਤ ਵਾਲਾ ਵਲੌਗ। ਜਿੰਨਾ ਚਿਰ ਤੱਕ ਆਹ ਵੀਡੀਓ ਪਾਉਣੀ ਹੋ ਤੇ ਵੀਡੀਓ ਤੁਸੀਂ ਵੇਖ ਹੀ ਲੈਣੀ ਆ। ਤੇ ਹੁਣ ਆਪਾਂ ਬਸ ਤੁਰ ਕੇ ਹੀ ਜਾਂਦੇ ਆ, ਕਿਉਂਕਿ ਹੁਣ ਮਹੱਲਾ ਨਿਕਲਣ ਵਾਲਾ ਵਾ ਤਿੰਨ ਵਜੇ, ਦੋ ਦੋ ਢਾਈ ਵੱਜ ਗਏ ਨਾ, ਦੋ ਕੁ ਵੱਜ ਗਏ ਨੇ, ਦੋ ਵੱਜ ਗਏ ਆ।
ਤਿੰਨ ਵਜੇ ਮਹੱਲਾ ਤੁਰਨਾ, ਤਿੰਨ ਸਾਢੇ ਤਿੰਨ ਮਹੱਲਾ ਤੁਰਨਾ।
ਤੇ ਅਸੀਂ ਫਿਰ ਬਾਈਕ ਤੇ ਆਉਣਾ ਸੀ ਪਹਿਲਾਂ, ਮੈਂ ਕਿਹਾ ਬਾਈਕ ਤੇ ਆਉਣ ਦਾ ਕੋਈ ਫਾਇਦਾ ਨਹੀਂ ਆ, ਤਾਂ ਕਰਕੇ ਹੁਣ ਤੁਰ ਕੇ ਜਾਂਦੇ ਆ। ਨਾਲ ਮੇਰੇ ਅਰਸ਼ ਵੀਰ ਆ, ਵੱਡਾ ਭਰਾ ਮੇਰਾ। ਤੇ ਆਪਾਂ ਹੁਣ ਬਸ ਚੱਲ ਕੇ ਤੇ ਮਾਹੌਲ ਚਾਲ ਵੇਖਦੇ ਆ ਕੀ ਕੀ ਤਿਆਰੀ ਹੋਈ ਹਲੇ ਤੇ ਕੀ ਮਾਹੌਲ ਚਾਲ ਹੈਗਾ ਸਾਰਾ, ਫਿਰ ਮਹੱਲੇ ਦਾ ਤੁਹਾਨੂੰ ਦਿਖਾਉਂਦੇ ਆ ਅੱਗੇ।
ਲਓ ਵੀ ਮਿੱਤਰੋ, ਫਿਰ ਇੱਧਰ ਲੱਗਾ ਬਾਬਿਆਂ ਦਾ ਪੰਡਾਲ ਹੈ, ਪੂਰੀ ਮੈਂ ਨਾ ਲਹਿਰਾਂ ਬਹਿਰਾਂ ਹੋਈਆਂ ਪਈਆਂ। ਕਿਉਂ ਅਰਸ਼ ਜੀ, ਮਾਹੌਲ ਚਾਲ ਕਿੱਦਾਂ, ਪੂਰਾ ਐਂਡ ਹੋਇਆ ਪਿਆ?
ਚੱਲ ਬਾਬਾ ਜੀ, ਬਹੁਤ ਵਧੀਆ ਪੰਡਾਲ ਲੱਗਾ ਹੋਇਆ ਹੈ।
ਹਾਂ
ਇਹ ਮਹੱਲਾ ਬਸ ਸਾਢੇ ਤਿੰਨ ਦੇ ਕਰੀਬ ਤੁਰਨ ਵਾਲਾ ਹੈ।
ਹਾਂ,
ਇਹ ਮਹੱਲਾ ਬਹੁਤ ਧੂਮ ਧਾਮ ਨਾਲ ਨਿਕਲੂਗਾ ਇੱਥੋਂ।
ਇਹ ਨਾਲੇ ਮਤਲਬ ਪਹਿਲੀ ਵਾਰੀ ਆਪਣੇ ਪਿੰਡ 'ਚ ਨਿਕਲਣ ਲੱਗਾ ਵਾ, ਪਹਿਲੀ ਵਾਰੀ, ਤੇ ਤਾਂ ਕਰਕੇ ਪਿੰਡ ਵਾਲੇ ਬੰਦੇ ਨੂੰ ਕੋਈ ਹੋਰ ਹੀ ਬੜਾ ਜੋਸ਼ ਜਿਹਾ ਜਾਗਣ ਦਿਆ ਵਾ।
ਹਾਂਜੀ, ਇਹ ਹੁਣ ਆਏ ਸਾਲ ਹੀ ਚੱਲਿਆ ਕਰੂਗਾ, ਮਹੱਲਾ ਨਿਕਲਿਆ ਕਰੂ ਇੱਥੋਂ। ਇਹ ਦੀਵਾਲੀ ਤੋਂ ਬਾਅਦ ਆ।
ਹਾਂ, ਇਸ ਸਾਲ ਹੀ ਚੱਲਿਆ ਕਰੋ। ਹਾਂ, ਤੇ ਚਲੋ ਆਪਾਂ ਚੱਲ ਕੇ ਇਹਦੇ ਅੰਦਰ ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਵੀ ਵਿਖਾਉਂਦੇ ਆ।
ਹੁਣ ਤੈਨੂੰ ਪੋਸਟ ਵੀ ਵਿਖਾਵਾਂ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿੱਦਾਂ ਕਾਇਮ ਜੀ?
ਹਾਂ, ਵਧੀਆ ਵਧੀਆ।
ਚਿੱਠਾ ਪਾ ਲਿਆ ਅੱਜ। ਹਾਂ, ਪੂਰੀ ਡੋਸ ਕਰਾਈ ਹੈ। ਕੀ ਮਾਹੌਲ ਚਾਲ ਆ? ਠੰਡਾ ਜਿਹਾ ਪਿਆ ਮਾਹੌਲ ਚਾਲ ਲੈਣਾ।
ਬੱਤੀ ਚਲ ਗਈ ਆ ਨਾ, ਉਹਦੇ ਕਰਕੇ।
ਅੱਛਾ, ਫੋਟੋ ਫਾਟੋਆਂ ਖਿਚਾ ਲੀਆਂ ਘੋੜਿਆਂ ਨਾਲ, ਹੁਣ ਥੋੜੀ ਸੇਵਾ ਵੀ ਕਰ ਲਈਏ ਹੈ। ਚੱਲੇ ਆ ਹੁਣ ਸੇਵਾ ਕਰਨ, ਲੰਗਰ ਹਾਲ ਦੀ ਸੇ ਲੰਗਰ 'ਚ ਸੇਵਾ ਕਰਦੇ ਆ।
ਸਹੀ ਗੱਲ, ਸੇਵਾ ਕਰੀਏ ਹੁਣ।
ਲੋ ਵੀ ਇੱਧਰ ਸਿੰਘ ਸੂਰਮੇ ਆ ਗਏ ਆ, ਮਾਈਕ ਬੰਨਣਾ ਉਹਦੇ ਵਾਸਤੇ ਰੱਸੀ ਲੈਣ। ਕਿਉਂ ਖਾਲਸਿਓ,
ਇਹ ਕੋਈ ਨਾ ਬਾਜੂ ਕੋਈ ਇੰਨਾ ਹੀ ਭੱਜਿਆ ਸੀ ਕਿ ਆ ਫੜਿਆ।
ਕਿੰਨੇ ਦਾ ਪੁੱਛ ਲਾਂ?
ਕਿੰਨੇ ਦਾ ਪੁੱਛ?
ਹਾਂ, ਮੈਂ ਨਾ ਪੂਰੀ ਸੇਵਾ ਕਰਦੇ, ਸੇਵਾਦਾਰ, ਮੁੱਖ ਸੇਵਾਦਾਰ ਆ ਇਹ। ਆਹ ਆਹੀ ਸੇਵਾਦਾਰ ਹੈ, ਕੈਸ਼ੀਅਰ ਆ ਬਾਬਿਆਂ ਦੇ। ਦੇਣ ਲੱਗੇ ਜੇ ਵੇਖ ਲਓ, ਬਾਜਣਾ ਕਿਉਂ ਕੀਤੀ ਤੇਰੀ ਜੇ।
ਵੀਹ ਰੁਪਏ ਮਗਰ ਰਹਿ ਗਏ ਆ।
ਖਾਲੀ ਨਹੀਂ ਨਾ ਰੱਖੀਦਾ, ਇਹ ਸੇਵਾ ਚ ਪਾ ਦੇਣੇ।
ਆਹ ਬਾਬੇ ਆ ਗਏ।
ਬਾਬਾ ਜੀ ਤੇ ਆਹ ਗੱਡੀ 'ਚ ਆ। ਲਓ ਜੀ, ਬਾਬਾ ਜੀ ਵੀ ਆ ਗਏ ਆ। ਤੇ ਚਲੋ ਵੀ ਹੁਣ ਆਪਾਂ ਵੀ ਚੱਲੀਏ, ਜਾ ਕੇ ਦਰਸ਼ਨ ਮੇਲੇ ਕਰਦੇ ਆ।
ਇੱਧਰ ਅੰਦਰ ਬੰਨਣਾ ਨਾ ਇਹਦਾ।
ਬਾਰੀਆਂ ਬੰਨਤੀਆਂ। ਲਓ ਬਾਬਾ ਜੀ।
ਨਹੀਂ, ਮੁੜ ਕੇ ਵਿੱਚ ਨਹੀਂ ਬਹਿਣਾ। ਆਓ ਚੱਕਰ ਰੱਖਣੇ ਇੱਕ।
ਚੱਲ ਗੁਰਸੇਵਕ, ਗਾਂ ਰੱਸੀ।
ਦੋ ਲਾਉਣੇ ਜੇ?
ਆਹੋ, ਦੋ ਹੀ ਲੱਗਣਗੇ। ਸਪੀਕਰ ਲੱਗੇ ਲਵਾਉਣਾ। ਖਿੱਚ ਬਾਬਾ, ਰੱਸੀ ਸਿੱਧੀ ਕਰ ਗੁਰਸੇਵਕ। ਵੱਟ ਜੇ ਕੱਟ ਲੈ ਕਰੀ ਦੇ। ਭਰਾਵਾ, ਦੱਸ ਕਿਤੇ ਮਾਰ ਕਰਦਾ ਤੂੰ ਇਰਾਦੇ ਹੀ ਪੈਣ ਦੇ।
ਅੱਗੇ ਦੀ ਥੱਲੇ ਰੱਖ ਦੋ, ਅੱਗੇ ਨੂੰ ਇੱਕ ਪਿੱਛੇ ਨੂੰ। ਉਹ ਚਾਹੀਏ ਤੁਹਾਨੂੰ ਦੋ।
ਉਹ ਜੇ ਤੁਸੀਂ ਅੱਗੇ ਪਿੱਛੇ ਨੂੰ ਮੂੰਹ ਕਰਨਾ, ਫੇਰ ਦੋ ਲਾਉਣ ਦਾ ਪਤਾ ਨਹੀਂ।
ਨਹੀਂ, ਕੋਈ ਨਹੀਂ, ਆਵਾਜ਼ ਵੱਧ ਜੂਗੀ।
ਉਹ ਕਿੰਨਾ ਕਹਿ ਕੇ?
ਉਹ ਤਾਂ ਨਹੀਂ, ਇੱਕ ਅੱਗੇ ਨੂੰ ਮੂੰਹ ਕਰਦੇ, ਇੱਕ ਪਿੱਛੇ
ਤੇ ਕਰ ਦੋ ਫਿਰ।
ਉਦਾਂ ਹੀ ਕਰ ਦੋ ਅੱਗੇ ਪਿੱਛੇ।
ਜੇ ਕਿੱਦਾਂ ਕਹਿ ਕੇ ਇਦਾਂ ਕਰ ਦੋ।
ਫੇਰ ਸਾਨੂੰ ਠੀਕ ਕਰੇ।
ਤੇ ਹੋਰ।
ਆਹੋ।
ਬਸ ਠੀਕ ਆ ਬਾਬਾ, ਸੈੱਟ ਆ। ਰੱਸੀ ਰੱਸੀ ਉਹਦੇ ਕੋਲ ਹੀ ਆ। ਆਈ ਸ਼ਾਬਾਸ਼। ਇੱਥੇ ਰਖਾ।
ਇੱਧਰਲੇ ਬੰਨੇ ਰੱਖ ਦੋ, ਨਹੀਂ ਤੇ ਆਹੋ, ਇੱਧਰਲੇ ਬੰਨੇ ਰੱਖ ਦੋ।
ਆ ਫੜ ਤਾਰ ਫੜਾ ਪਹਿਲਾਂ ਗੁਰਸੇਵਕ, ਗੁਰਸੇਵਕ ਆ ਤਾਰ ਫੜ।
ਆਹ
ਲੋ ਵੀ ਮਾਈਕ ਤੇ ਵੇਟ ਹੋ ਗਏ ਜੇ।
ਫਿਰ ਇਹ ਵੀ ਜੇ ਫੋਨ ਕਨੈਕਟ ਫੋਨ ਨੂੰ ਕਰਨਾ ਹੋਣਾ ਉਹਨੇ।
ਇਹ ਗੱਡੀ ਦੇ ਇੱਥੇ ਗੱਡੀ ਦੇ ਅੱਗੇ ਸ਼ਸਤਰ ਰਹਿਣੇ ਤੇ ਹੋਰ ਕੀ ਆ
ਹਾਂਜੀ,
ਇੱਥੇ? ਕੀ ਸ਼ਸਤਰ ਰਹਿਣੇ ਆ ਕਿ ਜਾਂ ਕੀ ਰਹਿਣਾ ਵਾ?
ਆਹ ਸ਼ਸਤਰ ਰੱਖਣੇ ਆ।
ਤੇ ਹੋਰ ਬਸ
ਬਾਕੀ ਮੈਂ ਰਹਿਣਾ ਵਿੱਚ, ਤੂੰ ਰਹਿ ਤੂੰ ਰਹਿ ਵੀ ਫਿਰ ਮੇਰੀ ਬਲੌਗ ਬਣਾਈ ਆ ਮੇਰਾ।
ਆ ਇਹ ਆ ਗੱਡੀ 'ਚ ਰਹਿਣਾ ਅਸੀਂ। ਅਸੀਂ ਵਲੋਗ ਬਣਾਈ ਜਾਣਾ ਨਾਲ ਨਾਲ। ਤੇ ਹੁਣ ਬਾਬੇ ਤੇ ਚਲ ਗਏ ਆ ਹਨਾ।
ਤੇ ਹੁਣ ਆਪਾਂ ਤੁਹਾਨੂੰ ਬਲੌਗ ਵੀਰੋ ਬਣਾ ਕੇ ਦਵਾਂਗੇ। ਹੁਣ ਤੁਹਾਨੂੰ ਮਹੱਲਾ ਨਿਕਲਣ ਵਾਲਾ ਵਾ ਬਾਈ ਜੀ, ਤੇ ਭੈਣ ਭਰਾ ਜਿਹੜੇ ਵੇਖਣ ਵਾਲੇ ਆ ਸਭ ਨੂੰ।
ਤੁਹਾਨੂੰ ਚੈੱਕ ਮਹੱਲਾ ਮਹੱਲਾ ਵਿਖਾਉਣੇ ਤੁਹਾਨੂੰ ਆਪਾਂ। ਹਾਂ,
ਉਹ ਢੱਕਣ ਖੁੱਲਾ ਹੀ ਮਾਮਾ, ਤੇਲ
ਕਰਦੇ ਤੂੰ ਉਹ ਕੰਮ ਖਾਲੀ ਆ ਇਹਦਾ। ਅੱਛਾ, ਹਾਂ ਵਾਲਾ
ਉਹ ਵੀ ਰੱਜੇ ਹੀ ਹੁੰਦੇ ਸੀ।
ਲੈ ਬਾਹਾਂ ਤੇ ਤੇਲ ਤੇਲ ਮੁੱਕ ਗਿਆ, ਵੇਖ ਲੋ।
ਕੀਪ ਜੀ ਲੈ ਗਿਆ ਭਲਾ, ਅੰਕਲ ਹੁਣਾਂ ਕੋ ਪਈ ਹੋਈ ਆ, ਫੜ ਕੇ ਲਈ।
ਮੈਂ ਕਮਾਲ ਹੀ ਆ ਬੰਦੇ ਜਿਹੜੀ ਗੱਡੀ ਖੜਦੇ ਨਾ ਤੇ ਨਾ ਢੱਕਣ ਨਹੀਂ ਮਾਰ ਕੀਤਾ, ਵੇਖ ਲੋ
ਹੈਗਾ ਵਿੱਚ, ਫੜ ਕੇ ਲੈ ਆਪਣਾ ਕੀਪ ਜੀ ਵੀ ਹੈਗੀ ਤੇ।
ਕੀ ਮੈਂ ਨਹਾ ਲੈਣਾ ਦੇ। ਮਾਈਕ ਫਿੱਟ ਕਰਾ ਲਏ, ਗੱਡੀ ਰਹਿਣੀ ਸਭ ਤੋਂ ਅੱਗੇ ਮਹੱਲੇ 'ਚ, ਹਨਾ ਬਾਬੇ? ਇੱਧਰ ਹੁਣ ਬੈਟਰੀ ਫਿੱਟ ਹੋਣ ਲੱਗੀ ਇੱਧਰ। ਸੁੱਖ, ਮੈਂ ਕਿਹਾ ਇਹ ਗੱਡੀ ਸਭ ਤੋਂ ਅੱਗੇ ਰਹਿਣੀ ਹੈ ਮਹੱਲੇ 'ਚ। ਇਹ ਇੱਥੇ ਦਾ ਸ਼ਸਤਰ ਵਾਲੇ ਮੈਨੂੰ ਪਤਾ ਯਾਰ।
ਉਹ ਗਏ ਉੱਧਰ, ਉੱਧਰ ਚੱਲੇ ਨਿਸ਼ਾਨ ਘਰੇ। ਬਾਬੇ ਯਾਰ ਬੈਠੇ।
ਉਹ ਫੜ ਇਹਨੂੰ, ਬੰਦ ਕਰਾਂ। ਬਹੁਤ ਬਹੁਤ ਧੰਨਵਾਦ।
ਚਲੋ ਚੱਲੀਏ, ਲਓ ਪਾਸ਼ੋ ਮੈਂ ਚਲਾਉਣਾ। ਲੋ ਵੀ ਮਿੱਤਰੋ, ਮਾਈਕ ਆਪਾਂ ਲਵਾ- ਲਗਾ ਲਏ ਗੱਡੀ ਨੂੰ ਤੇ ਹੁਣ ਬਸ ਚੱਲੇ ਪੰਡਾਲ ਵਾਲੀ ਤੇ ਜਾ ਕੇ ਸ਼ਸਤਰ ਸ਼ੁਸਤਰ ਰੱਖਦੇ ਗੱਡੀ 'ਚ।
ਵੇਖੋ ਬਾਈ ਨੂੰ ਗ- ਜਾਂਚ ਆ ਗਈ ਗੱਡੀ ਦੀ, ਹੁਣ ਪੂਰਾ ਖੁਸ਼ ਆ।
ਹਾਏ,
ਵੇਖੋ ਸਹੀ ਵੀਰੋ, ਵੇਖੋ।
ਏਦਾਂ ਹੀ ਆ ਨਾ ਫਿਰ ਬਾਬਾ ਜੀ।
ਧਿਆਨ ਨਾਲ, ਧਿਆਨ ਨਾਲ ਵੀਰੇ, ਕੱਟ ਨਾ ਮਾਰੀ, ਹੌਲੀ ਹੌਲੀ ਮਜ਼ੇ ਮਜ਼ੇ ਜਾਣ ਦੇ ਵੀਰ ਮੇਰਾ। ਆ ਗਈ, ਆ ਗਈ ਜਾਚ।
ਉੱਪਰ ਹੀ ਲਾਉਣੀ ਕਿ ਥੱਲੇ ਲਾਉਣੀ ਆ?
ਇਹ ਥੱਲੇ ਜਾਣੀ ਵੀਰ, ਥੱਲੇ ਧਿਆਨ ਨਾਲ ਮੇਰਾ ਭਰਾ, ਨਹੀਂ ਤੇ ਫੜਾ ਦੇ ਇੱਥੋਂ, ਮੈਂ ਲੈ ਜਾਣਾ ਥੱਲੇ, ਇੱਥੇ ਖਲਾਰ ਦੇ ਸਾਈਡ ਤੇ ਹੀ।
ਲੋ ਵੀ ਮਿੱਤਰੋ, ਇੰਨੀ ਕੀ ਵਾਧੂ ਆ ਜੀ, ਇੱਥੇ ਤੱਕ ਲੈ ਆਂਦੀ ਆ। ਮੈਂ ਫਿਰ ਬਾਬੇ ਨੂੰ ਫੜਾ ਦੀ, ਮੈਂ ਕਿਹਾ ਬਾਬੇ ਤੁਸੀਂ ਆਪ ਹੀ ਹੋਵੋ ਮੂਰੇ। ਇੱਧਰ ਸੇਵਕ ਵੀ ਨਾਲ ਹੀ ਹੈ ਨਾ, ਇਹ ਸੇਵਾ ਨਿਭਾਉਣ ਚ ਤਿੰਨੇ ਬੰਦੇ ਐ ਸ਼ੇਰ ਆ ਪੂਰੇ। ਹੁਣ ਚੱਲੇ ਬਸ। ਹੁਣ ਮੈਂ ਨਾ ਘੋੜੇ ਤਿਆਰ ਬਰ ਤਿਆਰ ਆ। ਕਿਉਂ ਸੇਵਕਾ ਦੱਸਦਾ ਨਹੀਂ ਆ? ਬਾਬਾ ਜੀ ਵੀ, ਬਾਬਿਆਂ ਦਾ ਘੋੜਾ ਵੀ ਤਿਆਰ। ਉਹ ਬਾਬਿਆਂ ਦਾ ਘੋੜਾ ਕਿਹੜਾ ਵਾਈਟ ਕਲਰ ਦਾ ਸੀ ਨਾ? ਮਿੱਤਰੋ, ਆਪਣੀ ਸੇਵਾ ਆ ਗੱਡੀ ਦੀ ਆ ਬਸ ਆਪਣੇ। ਮੈਂ ਨਾਲ ਪੂਰੀ ਇੱਧਰ ਲਹਿਰਾਂ ਬਹਿਰਾਂ ਹੋ ਗਈਆਂ ਵਾ, ਘੋੜੇ ਤਿਆਰ ਬਰ ਤਿਆਰ ਹੋ ਗਏ ਆ।
ਓਏ ਸ਼ਸਤਰ ਸ਼ਸਤਰ ਰੱਖ ਲੋ।
ਦੱਸ ਦੇ ਬਾਬੇ, ਇੱਥੇ ਰੱਖ ਦੇ। ਹਾਂ ਬਸ ਠੀਕ ਆ, ਠੀਕ ਆ, ਠੀਕ ਆ। ਥੱਲੇ ਆਇਆ, ਥੱਲੇ ਆਇਆ, ਥੱਲੇ ਥੱਲੇ ਆ।
ਬਾਬਾ ਇੱਥੇ ਪਏ, ਤੂੰ ਇਦਾਂ ਕੱਢੀ ਆਪਣੇ ਹੱਥੀਂ ਭਾਵੇਂ ਆ ਕੇ ਬਾਹਰ।
ਉਹ ਥੱਲੇ ਰੱਖ
ਥੱਲੇ ਰੱਖ ਦੇ ਉੱਥੇ ਪੈਰ,
ਚੱਲ ਓਏ, ਚੱਲ ਸੁੱਖ।
ਥੱਲੇ ਰੱਖ ਦੇ ਪੈਰਾਂ 'ਚ।
ਥੱਲੇ ਸੋਹਣੀ ਨਹੀਂ ਦੇ।
ਚੱਲ।
ਫਸ ਗਏ ਇੱਥੇ। ਬਸ ਠੀਕ ਆ।
ਓਏ ਗੋਪੀ ਨੂੰ ਆ ਜਾਂ ਗੱਤਕੇ ਵਾਲੇ ਨੂੰ, ਚੱਬੇ ਵਾਲੇ ਨੂੰ ਇੱਥੇ ਹੋਣਾ ਏ।
ਜਾ ਆਵਾਜ਼ ਦੇ ਛੇਤੀ, ਉਹਨਾਂ ਕਾ ਸ਼ਸਤਰ ਰੱਖ ਆਪਣੀ ਛੇਤੀ ਕਰ।
ਉਹਨੂੰ ਕਹ ਆਪਣਾ ਸ਼ਸਤਰ ਸੁਸਤਰ ਲਾ ਲਾ।
ਅੱਛਾ, ਸਤਰਾਲੀ ਸਾਹਿਬ ਵਾਲੇ ਬਾਬੇ ਆ ਨਾ ਦੇ ਤੇ ਫੜ ਕੇ। ਇੱਧਰ ਇੱਧਰ ਆ ਦੇ ਮਗਰ। ਲਓ ਵੀ,
ਗੁਰਪਿੰਦਰ ਸਿੰਘ ਜੀ ਸੰਪਰਦਾਇ ਸਤਨਾਮੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਜੀ ਬਾਬਾ ਹੀਰਾ।
ਲਓ ਵੀ ਬਾਬਾ ਜੀ ਵੀ ਆ ਗਏ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।
ਰੋਡ ਤੇ ਧਰਤੀ ਬਾਣੀ ਦੇ ਜਾਪ ਆਰੰਭ ਕਰਵਾਏ ਸਨ। ਸਤਿਗੁਰਾਂ ਦੀ ਦਇਆ ਦੇ ਨਾਲ, ਮਿਹਰ ਦੇ ਨਾਲ, ਬਖਸ਼ਿਸ਼ ਦੇ ਨਾਲ ਮਹੱਲੇ ਦੀ ਅਰਥਤਾ ਹੋ ਚੁੱਕੀ ਹੈ। ਇਸ ਮਹੱਲੇ ਦੀ ਅਗਵਾਈ
ਬਾਬਾ ਜੀ ਆਇਓ, ਇੱਥੇ ਆਓ, ਵੀਡੀਓ ਬਣਾਈਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਰਨੇ ਆ ਜਿੰਦ
ਤੇ ਲੋ ਜੀ, ਇੱਧਰ ਗਿਆਨੀ ਤੇਜਵੀਰ ਸਿੰਘ ਜੀ ਆਏ ਸੀ ਦਮਦਮੀ ਟਕਸਾਲ ਵਾਲੇ ਤੇ ਹੋਰ ਖਾਲਸਾ ਚੜ੍ਹਦੀ ਕਲਾ ਮਹੱਲਾ ਮੈਂ ਨਾ ਪੂਰੀ ਚੜ੍ਹਦੀ ਕਲਾ ਨਾਲ ਹਨਾ ਚ
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ, ਆਨੰਦ ਮੰਗਲਿਆ। ਹਾਂ, ਮੈਂ ਨਾ ਘਾਲ ਹੋ ਗਈ, ਬਾਬੇ ਮੇਜਰ ਸਿੰਘ ਦੀ ਕਿਰਪਾ ਪੂਰੀ ਜੰਗੀ ਪੱਧਰ ਤੇ ਜੰਗੀ ਜਰਨੈਲ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ, ਸਾਡੇ ਸਿਰ ਤੇ ਉਹਨਾਂ ਦਾ ਹੱਥ ਆ।
ਪੂਰੀ ਆ ਤੇ ਹੂੰ ਹੂੰ ਮਿਹਰ ਭਰਿਆ ਹੱਥ ਰਹੇ, ਹਮੇਸ਼ਾ ਹੀ ਰਵੇ।
ਹਾਂਜੀ ਹਾਂਜੀ
ਹੂੰ ਤੇ ਹੁਣ ਗਿਆਨੀ ਜੀ ਆਏ ਆ ਦਮਦਮੀ ਟਕਸਾਲ ਵਾਲੇ ਤੇ ਬਸ ਉਹਨਾਂ ਨੂੰ ਇੱਧਰ ਜਿੱਧਰ ਘੋੜ ਘੋੜ ਸਵਾਰੀ ਹੋਣੀ ਆ ਉੱਧਰ ਬਸ ਜਾਂਦੇ ਸੀ, ਉੱਧਰ ਚੱਲੇ ਆ, ਉਹਨਾਂ ਨੂੰ ਛੱਡ ਕੇ ਆਉਣਾ ਉੱਧਰ ਬਾਬੇ।
ਹਾਂਜੀ।